ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਚਿੜੀਆ ਘਰ। ਬੇਨਤੀਆਂ ਕਰਕੇ ਕਲਕੱਤੇ ਦੇ ਸੰਗੀ ਬਾਬਾ ਜੀ ਨੂੰ ਕਈ ਥਾਈਂ ਚਰਨ ਪਵਾਉਣ ਅਤੇ ਕਈ ਥਾਈਂ ਦੀਵਾਨ ਲਵਾਉਣ ਲਈ ਲੈ ਕੇ ਗਏ, ਜਿਵੇਂ ਹਾਵੜਾ ਬ੍ਰਿਜ, ਕੰਪਨੀ ਬਾਗ, ਡਮਡਮ, ਹਵਾਈ ਅੱਡਾ, ਅਜਾਇਬ ਘਰ ਤੇ ਚਿੜੀਆ ਘਰ। ਜਦੋਂ ਬਾਬਾ ਜੀ ਚਿੜੀਆ ਘਰ ਪਹੁੰਚੇ ਤਾਂ ਇੱਕ ਸੰਗੀ ਨੇ ਬੇਨਤੀ ਕੀਤੀ, ਜੀ ਇੱਥੇ ਆਉਣ ਦੀ ਕੀ ਲੋੜ ਸੀ, ਇੱਥੇ ਤਾਂ ਸਾਰੇ ਪਸ਼ੂ ਪੰਛੀ ਹੀ ਹਨ। ਤਾਂ ਚੋਜੀ ਬਾਬਾ ਜੀ ਕਹਿਣ ਲੱਗੇ, ਭਲਿਆ, ਇਹਨਾਂ ਦੀ ਵੀ ਮਨੋਂ ਅਰਦਾਸ ਸੀ। ਕਿਸੇ ਮਹਾਂਪੁਰਖ ਨੇ ਤੋਤੇ ਨੂੰ ਉਪਦੇਸ਼ ਦਿੱਤਾ ਸੀ, ਤੋਤਿਆ ਤੂੰ ਰਾਮ ਰਾਮ ਕਰਿਆ ਕਰ, ਤੇਰਾ ਭਲਾ ਹੋ ਜਾਵੇਗਾ, ਤੇ ਤੋਤੇ ਦਾ ਪਾਰ ਉਤਾਰਾ ਹੋ ਗਿਆ। ਇਸੇ ਤਰ੍ਹਾਂ ਇਹਨਾਂ ਜੀਵਾਂ ਦੀ ਪੁਕਾਰ ਸੀ, ਜਿਸ ਕਰਕੇ ਅਕਾਲ ਪੁਰਖ ਦੇ ਹੁਕਮ ਅਨੁਸਾਰ ਅਸੀਂ ਕਲਕੱਤੇ ਆਏ ਹਾਂ ਅਤੇ ਉਸ ਦੇ ਹੁਕਮ ਵਿੱਚ ਹੀ ਵਿਚਰ ਰਹੇ ਹਾਂ। ਇਹ ਬਚਨ ਸੁਣ ਕੇ ਉਸ ਸੰਗੀ ਨੇ ਬਾਬਾ ਜੀ ਕੋਲੋਂ ਹੱਥ ਜੋੜ ਕੇ ਖਿਮਾ ਮੰਗੀ। ਇਸ ਤਰ੍ਹਾਂ ਨੇੜੇ ਦੇ ਸ਼ਹਿਰ ਅਲੀਗੜ੍ਹ, ਕਾਨਪੁਰ, ਇਲਾਹਾਬਾਦ ਕਈ ਸ਼ਹਿਰਾਂ ਵਿੱਚ ਟਾਈਮ ਦਿੱਤਾ ਅਤੇ ਅੰਮ੍ਰਿਤ ਛਕਾਇਆ। ਪਟਨਾ ਸਾਹਿਬ ਵੀ ਸੰਗਤਾਂ ਨੂੰ ਉਤਾਰਿਆ ਅਤੇ ਅੰਮ੍ਰਿਤ ਛਕਾਇਆ। ਇਰਾਂਚੀ ਅਤੇ ਕਈ ਹੋਰ ਸ਼ਹਿਰਾਂ ਵਿੱਚ ਵੀ ਬਾਬਾ ਜੀ ਨੇ ਬੇਅੰਤ ਸੰਗਤਾਂ ਨੂੰ ਅੰਮ੍ਰਿਤ ਛਕਾਇਆ। ਇਸ ਤਰ੍ਹਾਂ ਕਲਕੱਤੇ ਦੀ ਸੰਗਤ ਨੇ ਕਥਾ ਕੀਰਤਨ ਅਤੇ ਬਾਬਾ ਜੀ ਦੇ ਦਰਸ਼ਨਾਂ ਦਾ ਲਾਭ ਉਠਾਇਆ। ਹੁਣ ਬਾਬਾ ਜੀ ਨੇ ਵਾਪਸ ਆਉਣ ਦੀ ਤਿਆਰੀ ਕਰ ਲਈ। ਸੰਗਤ ਨੇ ਬਹੁਤ ਭਾਰੀ ਇਕੱਠ ਵਿੱਚ ਬਾਬਾ ਜੀ ਨੂੰ ਸਨਮਾਨਿਤ ਕੀਤਾ ਤੇ ਭਾਰੀ ਜਲੂਸ ਦੀ ਸ਼ਕਲ ਵਿੱਚ ਹਵਾਈ ਅੱਡੇ ਤੱਕ ਬਾਬਾ ਜੀ ਨੂੰ ਵਿਦਾ ਕਰਨ ਲਈ ਆਏ। ਸਾਖੀ ਦਿੱਲੀ ਦੀ ਸੰਗਤ। ਕਲਕੱਤੇ ਦੀਆਂ ਸੰਗਤਾਂ ਨੂੰ ਉਤਾਰਦੇ ਹੋਏ ਬਾਬਾ ਜੀ 13 ਮਾਰਚ 1958 ਨੂੰ ਹਵਾਈ ਜਹਾਜ਼ ਰਾਹੀਂ ਕਾਨਪੁਰ ਹੁੰਦੇ ਹੋਏ ਦਿੱਲੀ ਪਹੁੰਚੇ। ਦਿੱਲੀ ਦੀ ਸੰਗਤ ਬਾਬਾ ਜੀ ਦੇ ਸਵਾਗਤ ਲਈ ਏਅਰਪੋਰਟ ਤੇ ਖੜ੍ਹੀ ਸੀ, ਜਿਸ ਵਿੱਚ ਸਰਦਾਰ ਲਛਮਣ ਸਿੰਘ ਜੀ ਗਿੱਲ, ਸੰਤ ਸੁਜਾਨ ਸਿੰਘ ਜੀ ਅਤੇ ਉਹਨਾਂ ਦਾ ਭਾਣਜਾ ਰਾਗੀ ਭਾਈ ਕਰਤਾਰ ਸਿੰਘ ਜੀ, ਸਿੰਧੀ ਰਾਗੀ ਚੇਲਾ ਰਾਮ ਜੀ, ਰਾਏ ਬਹਾਦਰ ਸਰਦਾਰ ਵਿਸਾਖਾ ਸਿੰਘ ਜੀ, ਡਾਕਟਰ ਕਪੂਰ, ਬਿਰਲਾ ਸੇਠ ਦੇ ਭੇਜੇ ਹੋਏ ਮੰਦਰ ਦੇ ਪੁਜਾਰੀ ਨਰਾਇਣ ਦਾਸ ਜੀ, ਕਵੀ ਦਾ ਲੜਕਾ ਸਰਦਾਰ ਭਗਤ ਸਿੰਘ ਜੀ, ਲਾਹੌਰੀਆ ਦਲੀਪ ਸਿੰਘ ਜੀ ਅਤੇ ਨਿਰਮਲ ਸਿੰਘ ਜੀ ਵੀ ਸ਼ਾਮਿਲ ਸਨ। ਜਦੋਂ ਬਾਬਾ ਜੀ ਜਹਾਜ਼ ਤੋਂ ਉਤਰ ਕੇ ਏਅਰਪੋਰਟ ਤੋਂ ਬਾਹਰ ਆਏ ਤਾਂ ਸਾਰੀ ਸੰਗਤ ਦਰਸ਼ਨ ਕਰਕੇ ਨਿਹਾਲ ਹੋਈ। ਸਭ ਤੋਂ ਪਹਿਲਾਂ ਸੰਤ ਸੁਜਾਨ ਸਿੰਘ ਜੀ ਨੇ ਬਾਬਾ ਜੀ ਨੂੰ ਜੀ ਆਇਆਂ ਕਿਹਾ ਅਤੇ ਗਲ ਵਿੱਚ ਫੁੱਲਾਂ ਦਾ ਹਾਰ ਪਾਇਆ। ਇਸ ਤੋਂ ਬਾਅਦ ਸਰਦਾਰ ਵਿਸਾਖਾ ਸਿੰਘ ਜੀ ਨੇ ਸਿੰਧੀ ਚੇਲਾ ਰਾਮ ਜੀ, ਨਰਾਇਣ ਦਾਸ ਜੀ ਅਤੇ ਹੋਰ ਸ਼ਰਧਾ ਵਾਲਿਆਂ ਨੇ ਬਾਬਾ ਜੀ ਦੇ ਗਲ ਵਿੱਚ ਹਾਰ ਪਾਏ। ਸਾਰੀ ਸੰਗਤ ਨੇ ਬਾਬਾ ਜੀ ਉੱਪਰ ਫੁੱਲ ਵਰਸਾਏ ਅਤੇ ਆਓ ਬਾਬਾ ਜੀ, ਜੀ ਆਇਆਂ ਨੂੰ ਕਿਹਾ।
ਸਰਦਾਰ ਲਛਮਣ ਸਿੰਘ ਜੀ ਨੇ ਬੇਨਤੀ ਕਰਕੇ ਬਾਬਾ ਜੀ ਨੂੰ ਆਪਣੀ ਗੱਡੀ ਵਿੱਚ ਬਿਠਾ ਲਿਆ। ਜਲੂਸ ਦੀ ਸ਼ਕਲ ਵਿੱਚ ਉਸ ਦੀ ਕੋਠੀ ਰਜੌਰੀ ਗਾਰਡਨ ਪਹੁੰਚੇ। ਪਿਛਲੇ ਸਾਲ ਦੀ ਤਰ੍ਹਾਂ ਮਾਨ ਸਰੋਵਰ ਵਾਲੀ ਜਗ੍ਹਾ ਰਜੌਰੀ ਗਾਰਡਨ ਦੀਵਾਨ ਲੱਗਣੇ ਸ਼ੁਰੂ ਹੋਏ। ਦੀਵਾਨਾਂ ਵਿੱਚ ਭਾਰੀ ਇਕੱਠ ਹੁੰਦਾ ਸੀ। ਸਿੰਧੀ ਰਾਗੀ ਚੇਲਾ ਰਾਮ ਜੀ, ਭਾਈ ਸੁਰਜਨ ਸਿੰਘ ਜੀ ਅਤੇ ਸੁਜਾਨ ਸਿੰਘ ਜੀ ਦੀਵਾਨ ਵਿੱਚ ਹਾਜ਼ਰੀ ਭਰਦੇ ਸਨ। ਸਭ ਤੋਂ ਪਹਿਲਾਂ ਬਾਬਾ ਜੀ ਦੇ ਹੈੱਡ ਰਾਗੀ ਭਾਈ ਕੇਹਰ ਸਿੰਘ ਜੀ ਆਪਣੇ ਜਥੇ ਸਮੇਤ ਕੀਰਤਨ ਕਰਦੇ ਸਨ। ਬਾਅਦ ਵਿੱਚ ਬਾਬਾ ਜੀ ਅੰਮ੍ਰਿਤ ਬਚਨ ਕਰਦੇ ਸਨ। ਸਾਖੀ ਚੇਲਾ ਰਾਮ ਜੀ। ਜਦੋਂ ਪਿਛਲੇ ਸਾਲ ਬਾਬਾ ਜੀ ਕਲਕੱਤਿਓਂ ਆਏ ਸਨ, ਉਸ ਸਮੇਂ ਚੇਲਾ ਰਾਮ ਨੇ ਬਾਬਾ ਜੀ ਨੂੰ ਬੇਨਤੀ ਕੀਤੀ ਸੀ ਕਿ ਬਾਬਾ ਜੀ, ਮੈਂ ਆਪਣੀ ਕੋਠੀ ਦੀ ਨੀਂਹ ਰੱਖਣੀ ਹੈ, ਕਿਰਪਾ ਕਰਕੇ ਆਪ ਜੀ ਦਰਸ਼ਨ ਦਿਓ, ਹੋਰ ਵੀ ਪਤਵੰਤੇ ਸੱਜਣ ਆਉਣਗੇ। ਤਾਂ ਬਾਬਾ ਜੀ ਹੱਸ ਕੇ ਕਹਿਣ ਲੱਗੇ, ਤੂੰ ਉਹਨਾਂ ਨੂੰ ਹੀ ਲੈ ਜਾ, ਤੈਨੂੰ ਪੈਸੇ ਦੀ ਮਦਦ ਦੇਣਗੇ, ਸਾਨੂੰ ਲਿਜਾ ਕੇ ਕੀ ਕਰੇਂਗਾ? ਸਾਡਾ ਤਾਂ ਮਾਇਆ ਨਾਲ ਕੋਈ ਕੰਮ ਨਹੀਂ, ਪੈਸੇ ਨੂੰ ਤਾਂ ਅਸੀਂ ਹੱਥ ਨਹੀਂ ਲਗਾਉਂਦੇ। ਬਾਬਾ ਜੀ ਨੇ ਇੱਥੇ ਇਹ ਵੀ ਖਰਾ ਜਿਹਾ ਬਚਨ ਕੀਤਾ, ਲੰਡਾ ਚੀੜਾ ਝਾੜਾਂ ਦਾ ਸਾਥੀ, ਸੋ ਤੂੰ ਇਹਨਾਂ ਨੂੰ ਨਾਲ ਲੈ ਕੇ ਜਾ ਜਿਹੜੇ ਤੈਨੂੰ ਨੀਂਹ ਧਾਰਨ ਵੇਲੇ ਪੈਸੇ ਵੀ ਦੇਣ। ਚੇਲਾ ਰਾਮ ਜੀ ਕਹਿਣ ਲੱਗੇ, ਬਾਬਾ ਜੀ, ਆਪ ਜੀ ਦੀ ਕਿਰਪਾ ਦ੍ਰਿਸ਼ਟੀ ਬਹੁਤ ਹੈ, ਕਿਰਪਾ ਕਰਕੇ ਦਰਸ਼ਨ ਦਿਓ। ਬਾਬਾ ਜੀ ਨੇ ਬੇਨਤੀ ਪ੍ਰਵਾਨ ਕੀਤੀ। ਜਦੋਂ ਦੁਬਾਰਾ ਬਾਬਾ ਜੀ ਕਲਕੱਤਿਓਂ ਮੁੜ ਕੇ ਆਏ ਤਾਂ ਇਸ ਦੀ ਕੋਠੀ ਬਣ ਕੇ ਤਿਆਰ ਹੋ ਗਈ। ਚੇਲਾ ਰਾਮ ਨੇ ਬੇਨਤੀ ਕੀਤੀ, ਚੱਲ ਕੇ ਚਰਨ ਪਾਓ। ਬਾਬਾ ਜੀ ਨੇ ਹੁਕਮ ਕੀਤਾ ਕਿ ਚੇਲਾ ਰਾਮ, ਪਹਿਲਾਂ ਸਫਾਈ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨ ਪਵਾ, ਅਸੀਂ ਵੀ ਜਾ ਕੇ ਗੁਰੂ ਸਾਹਿਬ ਦੀ ਹਾਜ਼ਰੀ ਵਿੱਚ ਕੀਰਤਨ ਕਰ ਆਵਾਂਗੇ। ਚੇਲਾ ਰਾਮ ਨੇ ਬਚਨ ਮੰਨ ਕੇ ਬੜੇ ਅਦਬ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਆ ਕੇ ਸਤਿਕਾਰ ਸਹਿਤ ਪ੍ਰਕਾਸ਼ ਕਰਵਾਏ ਅਤੇ ਕੀਰਤਨ ਸ਼ੁਰੂ ਹੋ ਗਿਆ। ਹੁਣ ਬਾਬਾ ਜੀ ਦੀ ਉਡੀਕ ਕਰਨ ਲੱਗਾ। ਬਾਬਾ ਜੀ ਚੇਲਾ ਰਾਮ ਦਾ ਪਿਆਰ ਵੇਖ ਕੇ ਹਜ਼ੂਰੀ ਜਥੇ ਸਮੇਤ ਚੇਲਾ ਰਾਮ ਦੀ ਕੋਠੀ ਪਹੁੰਚੇ। ਚੇਲਾ ਰਾਮ ਅਤੇ ਸਾਰੇ ਪਰਿਵਾਰ ਨੇ ਬਾਬਾ ਜੀ ਤੇ ਫੁੱਲਾਂ ਦੀ ਵਰਖਾ ਕੀਤੀ ਅਤੇ ਹਾਰ ਨਾਲ ਬਾਬਾ ਜੀ ਦਾ ਗਲਾ ਭਰ ਦਿੱਤਾ। ਜੇ ਉਸ ਸਮੇਂ ਵੀਡੀਓ ਕੈਮਰਾ ਹੁੰਦਾ ਤਾਂ ਸਭ ਨੇ ਅੱਖੀਂ ਵੇਖ ਲੈਣਾ ਸੀ, ਜੋ ਲਿਖਣ ਤੋਂ ਵੱਖਰਾ ਨਜ਼ਾਰਾ ਆਉਣਾ ਸੀ। ਬਾਬਾ ਜੀ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਪਹੁੰਚੇ, ਸਤਿਗੁਰਾਂ ਨੂੰ ਚੋਰ ਕਰਨ ਲੱਗੇ। ਹੈੱਡ ਰਾਗੀ ਭਾਈ ਕੇਹਰ ਸਿੰਘ ਜੀ ਨੇ ਕੀਰਤਨ ਸ਼ੁਰੂ ਕਰ ਦਿੱਤਾ ਅਤੇ ਧਾਰਨਾ ਪੜ੍ਹੀ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ RAM ਰਾਜੇ। ਪੌਣਾ ਘੰਟਾ ਕੀਰਤਨ ਕੀਤਾ, ਸੋਹਣਾ ਸਮਾਂ ਬਣਿਆ। ਉਪਰੰਤ ਸਿੰਧੀ ਚੇਲਾ ਰਾਮ ਨੇ ਸ਼ਬਦ ਪੜ੍ਹਿਆ, ਹਮ ਘਰ ਸਾਜਨ ਆਏ ਸਾਚੇ ਮੇਲ ਮਿਲਾਏ। ਮਨ ਵਿੱਚ ਕਾਫੀ ਦੇਰ ਤੋਂ ਆਸਾ ਸੀ ਜੋ ਅੱਜ ਪੂਰੀ ਹੋਈ ਹੈ। ਬਾਬਾ ਜੀ ਨੇ ਬੜੀ ਹੀ ਕਿਰਪਾ ਕੀਤੀ ਹੈ, ਸਾਨੂੰ ਆ ਕੇ ਦਰਸ਼ਨ ਦਿੱਤੇ ਹਨ। ਇਸ ਤਰ੍ਹਾਂ ਬੇਨਤੀ ਕਰ ਦਿੱਤੀ ਕਿ ਹੁਣ ਬਾਬਾ ਜੀ ਅੰਮ੍ਰਿਤ ਬਚਨ ਕਰਨਗੇ। ਸੋ ਪਿਆਰੇ ਬਾਬਾ ਜੀ ਨੇ ਬਚਨ ਸ਼ੁਰੂ ਕਰ ਦਿੱਤੇ, ਮੈਂ ਪੇਖਿਓ ਰੀ ਉੱਚਾ ਮੋਹਨ ਸਭ ਤੇ ਉੱਚਾ, ਸਤਿਗੁਰੂ ਸਭ ਤੋਂ ਉੱਚਾ ਹੈ ਅਤੇ ਸਭ ਦੇ ਮਨ ਮੋਹਣ ਵਾਲਾ ਹੈ। ਸਾਰੀ ਸ੍ਰਿਸ਼ਟੀ ਅਤੇ 33 ਕਰੋੜ ਦੇਵਤਿਆਂ ਤੋਂ ਵੀ ਵੱਡਾ ਹੈ। ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਗੁਰੂ ਨਾਨਕ ਦੇਵ ਜੀ ਸਭ ਤੋਂ ਵੱਡੇ ਹਨ, ਸਭ ਦੇ ਸਾਂਝੇ ਹਨ, ਸਭ ਨੂੰ ਦਾਤਾਂ ਦਿੰਦੇ ਹਨ। ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ। ਦੇਂਦੇ ਤੋਟ ਨਾ ਆਵਈ ਅਗਨਤ ਭਰੇ ਭੰਡਾਰ। ਦੇਂਦਾ ਦੇ ਲੈਂਦੇ ਥਕ ਪਾਹੇ ਜੁਗਾ ਜੁਗੰਤਰ ਖਾਹੀ ਖਾਹੇ। ਸੋ ਦਾਤਾ ਦਾਤਾਂ ਦਿੰਦਾ ਨਹੀਂ ਥੱਕਦਾ, ਦਾਤਾਂ ਲੈਣ ਵਾਲੇ ਥੱਕ ਜਾਂਦੇ ਹਨ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਆਪਾਂ ਇੰਨੇ ਵੱਡੇ ਮਾਲਕ ਤੋਂ ਝੋਲੀਆਂ ਭਰਨੀਆਂ ਹਨ। ਚੇਲਾ ਰਾਮ ਜੀ ਨੇ ਬੜਾ ਪਿਆਰ ਦਿਖਾਇਆ। ਆਪਣੇ ਆਸ਼ਰਮ ਵਿੱਚ ਸਤਿਗੁਰੂ ਜੀ ਦਾ ਪ੍ਰਕਾਸ਼ ਕੀਤਾ ਹੈ। ਸਰਬ ਸਾਂਝੀ ਗੁਰਬਾਣੀ ਦਾ ਕੀਰਤਨ ਹੋਇਆ ਹੈ, ਜਿਸ ਦੇ ਸੁਣਨ ਨਾਲ ਸਭ ਦਾ ਭਲਾ ਹੁੰਦਾ ਹੈ। ਇਸ ਤਰ੍ਹਾਂ ਬਾਬਾ ਜੀ ਨੇ 1 ਘੰਟਾ ਬਚਨ ਕੀਤੇ, ਸਾਂਝਾ ਉਪਦੇਸ਼ ਦਿੱਤਾ ਅਤੇ ਪਵਿੱਤਰ ਮੁਖਾਰਬਿੰਦ ਤੋਂ ਕਿਹਾ ਕਿ ਜਿੰਨੇ ਵੀ ਸੰਗਤ ਵਿੱਚ ਪਹੁੰਚੇ ਹੋ, ਸਾਰੇ ਸਿੱਖ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਵਾਹਿਗੁਰੂ, ਹਿੰਦੂ ਭਰਾ ਗਾਇਤਰੀ ਦੀ ਮਾਲਾ ਫੇਰਨ, ਜੋ ਮੁਸਲਮਾਨ ਭਰਾ ਹਨ ਉਹ ਕਲਮੇ ਦੀ ਮਾਲਾ ਫੇਰਨ, ਅੱਲਾਹ ਤਾਲਾ ਨੂੰ ਯਾਦ ਕਰਨ। ਭਾਵ ਸਾਰੇ ਹੀ ਅੰਮ੍ਰਿਤ ਵੇਲੇ ਆਪੋ ਆਪਣੇ ਇਸ਼ਟ ਨੂੰ ਯਾਦ ਕਰਿਆ ਕਰੋ। ਪਰਮਾਤਮਾ ਇੱਕ ਹੈ ਜੋ ਸਭ ਦੇ ਅੰਗ ਸੰਗ ਹੈ, ਉਸ ਨੂੰ ਹਰ ਸਮੇਂ ਯਾਦ ਰੱਖੋ। ਇਸ ਤਰ੍ਹਾਂ ਬਾਬਾ ਜੀ ਨੇ ਅੰਮ੍ਰਿਤ ਬਚਨ ਕਰਕੇ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਕਹਿ ਕੇ ਬਚਨਾਂ ਦੀ ਸਮਾਪਤੀ ਕਰ ਦਿੱਤੀ। ਚੇਲਾ ਰਾਮ ਜੀ ਨੇ ਕੱਪੜੇ ਦੇ ਕਈ ਥਾਨ, ਫਲਾਂ ਦੀ ਪੇਟੀ ਅਤੇ ਕੁਝ ਮਾਇਆ ਬਾਬਾ ਜੀ ਦੇ ਅੱਗੇ ਰੱਖ ਕੇ ਮੱਥਾ ਟੇਕਿਆ। ਬਾਬਾ ਜੀ ਨੇ ਆਪ ਹਜ਼ੂਰੀਏ ਨੂੰ ਹੁਕਮ ਕੀਤਾ ਕਿ ਪੇਟੀ ਵਿੱਚੋਂ ਕੁਝ ਫਲ ਕੱਢ ਲਵੋ ਅਤੇ ਬਸਤਰਾਂ ਵਿੱਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਾਸਤੇ ਰੁਮਾਲਾ ਰੱਖ ਕੇ ਬਸਤਰ ਅਤੇ ਮਾਇਆ ਵਾਪਸ ਕਰ ਦਿਓ। ਫਲਾਂ ਦੀ ਪੇਟੀ ਸੰਗਤ ਵਿੱਚ ਵਰਤਾ ਦਿੱਤੀ। ਜੋ ਵੀ ਸੰਗਤ ਵਿੱਚ ਹਿੰਦੂ ਭਾਈ ਪਹੁੰਚੇ ਸਨ, ਬਾਬਾ ਜੀ ਦਾ ਤਿਆਗ ਵੇਖ ਕੇ ਬੜੇ ਹੈਰਾਨ ਹੋਏ। ਹੁਣ ਚੇਲਾ ਰਾਮ ਨੇ ਬਾਬਾ ਜੀ ਨੂੰ ਬੜੇ ਪਿਆਰ ਨਾਲ ਵਿਦਾਇਗੀ ਦਿੱਤੀ। ਬਾਬਾ ਜੀ ਆਪਣੇ ਆਸਣ ਵਾਲੀ ਜਗ੍ਹਾ ਤੇ ਵਾਪਿਸ ਆ ਗਏ। ਸਾਖੀ ਡਾਕਟਰ ਕਪੂਰ ਦੀ। ਡਾਕਟਰ ਕਪੂਰ ਨੇ ਬਾਬਾ ਜੀ ਕੋਲ ਬੇਨਤੀ ਕੀਤੀ ਕਿ ਕਿਰਪਾ ਕਰਕੇ ਦਾਸ ਦੇ ਹਸਪਤਾਲ ਵੀ ਚਰਨ ਪਾਓ। ਇਸ ਦੀ ਬੇਨਤੀ ਮੰਨ ਕੇ ਬਾਬਾ ਜੀ ਜੱਥੇ ਸਮੇਤ ਹਸਪਤਾਲ ਪਹੁੰਚੇ। ਡਾਕਟਰ ਕਪੂਰ ਨੇ ਬਾਬਾ ਜੀ ਦਾ ਬਹੁਤ ਸਨਮਾਨ ਕੀਤਾ। ਬਾਬਾ ਜੀ ਨੇ ਡਾਕਟਰ ਕਪੂਰ ਨੂੰ ਸੁਮੱਤ ਬਖਸ਼ੀ ਕਿ ਜਦੋਂ ਵੀ ਕਿਸੇ ਮਰੀਜ਼ ਨੂੰ ਦਵਾਈ ਦੇਣੀ ਹੈ, ਉਦੋਂ ਆਪਣੇ ਭਗਵਾਨ ਨੂੰ ਯਾਦ ਕਰਕੇ ਦਵਾਈ ਦੇਣੀ ਹੈ ਅਤੇ ਮਰੀਜ਼ ਨੂੰ ਕਹਿਣਾ ਕਿ ਉਹ ਆਪਣੇ ਇਸ਼ਟ ਨੂੰ ਯਾਦ ਕਰਕੇ ਦਵਾਈ ਲਵੇ, ਤਾਂ ਹੀ ਦਵਾਈ ਦਾ ਅਸਰ ਹੋਵੇਗਾ ਅਤੇ ਰੋਗੀ ਦਾ ਰੋਗ ਘਟੇਗਾ। ਡਾਕਟਰ ਕਪੂਰ ਨੇ ਅੱਗੋਂ ਸੱਤ ਬਚਨ ਕਿਹਾ। ਮਰੀਜ਼ ਵੀ ਬਾਬਾ ਜੀ ਦੇ ਅੰਮ੍ਰਿਤ ਬਚਨ ਸੁਣ ਕੇ ਅਤੇ ਦਰਸ਼ਨ ਦੀਦਾਰੇ ਕਰਕੇ ਨਿਹਾਲ ਹੋ ਰਹੇ ਸਨ। ਬਾਬਾ ਜੀ ਹਸਪਤਾਲ 'ਚ ਚਰਨ ਪਾ ਕੇ ਵਾਪਿਸ ਆਪਣੇ ਆਸਣ ਤੇ ਆ ਪਹੁੰਚੇ।
ਸਾਖੀ ਗੋਸਵਾਮੀ ਜੀ ਦੀ। ਬਾਬਾ ਜੀ ਦੇ ਪਿਆਰ ਵਾਲੇ ਗੋਸਵਾਮੀ ਗਣੇਸ਼ ਦੱਤ ਜੀ ਕੁਝ ਬਿਮਾਰ ਹੋ ਗਏ ਤਾਂ ਡਾਕਟਰ ਨੇ ਦਵਾਈ ਦਿੱਤੀ, ਪਰ ਦਵਾਈ ਨੇ ਕੋਈ ਅਸਰ ਨਾ ਕੀਤਾ। ਹੁਣ ਆਪ ਜੀ ਦੇ ਨਿਕਟਵਰਤੀਆਂ ਨੂੰ ਸਵਾਮੀ ਜੀ ਨੇ ਹੁਕਮ ਦਿੱਤਾ ਕਿ ਮੈਨੂੰ ਕਲੇਰਾਂ ਵਾਲੇ ਮਹਾਂਪੁਰਖਾਂ ਨੂੰ ਮਿਲਾਓ। ਇਹਨਾਂ ਨੇ ਬਾਬਾ ਜੀ ਕੋਲ ਆ ਕੇ ਬੇਨਤੀ ਕੀਤੀ। ਬਾਬਾ ਜੀ ਕੁਝ ਸੇਵਾਦਾਰਾਂ ਨੂੰ ਨਾਲ ਲੈ ਕੇ ਗੋਸਵਾਮੀ ਜੀ ਕੋਲ ਪਹੁੰਚੇ। ਅੱਗੋਂ ਗੋਸਵਾਮੀ ਜੀ ਕਾਫੀ ਢਿੱਲੇ ਸਨ, ਪਰ ਬਾਬਾ ਜੀ ਦੇ ਦਰਸ਼ਨ ਕਰਕੇ ਬੈੱਡ ਤੋਂ ਉੱਠ ਕੇ ਖੜ੍ਹੇ ਹੋ ਗਏ ਅਤੇ ਬਾਬਾ ਜੀ ਨੂੰ ਬੈਠਣ ਵਾਸਤੇ ਕੁਰਸੀ ਦਿੱਤੀ ਅਤੇ ਆਪ ਵੀ ਕੁਰਸੀ ਤੇ ਕੋਲ ਬੈਠ ਗਏ। ਸਵਾਮੀ ਜੀ ਦੇ ਸੇਵਾਦਾਰ ਵੇਖ ਕੇ ਬੜੇ ਹੈਰਾਨ ਹੋਏ ਕਿ ਅਸੀਂ ਤਾਂ ਦੋ ਆਦਮੀ ਬਾਹਾਂ ਤੋਂ ਫੜ ਕੇ ਸਵਾਮੀ ਜੀ ਨੂੰ ਬਿਠਾਉਂਦੇ ਸੀ, ਅੱਜ ਆਪੇ ਹੀ ਉੱਠ ਕੇ ਖੜ੍ਹੇ ਹੋ ਗਏ। ਹੁਣ ਬਾਬਾ ਜੀ ਨੇ ਪੁੱਛਿਆ, ਸੁਣਾਓ ਸਵਾਮੀ ਜੀ, ਤਕੜੇ ਹੋ? ਸਵਾਮੀ ਜੀ ਕਹਿੰਦੇ, ਬਿਲਕੁਲ ਹੀ ਤਕੜੇ ਹਾਂ। ਬਾਬਾ ਜੀ ਕਹਿੰਦੇ, ਬਿਮਾਰੀ? ਗੋਸਵਾਮੀ ਜੀ ਕਹਿੰਦੇ, ਬਿਮਾਰੀ ਤਾਂ ਕਿਧਰੇ ਨੱਸ ਗਈ। ਬਾਬਾ ਜੀ ਕਹਿੰਦੇ, ਹੁਣ ਸਾਡੀ ਦਾਰੂ ਵਰਤੋ। ਗੁਰੂ ਸਾਹਿਬ ਕਹਿੰਦੇ ਹਨ, ਸਰਬ ਰੋਗ ਕਾ ਔਖਦ ਨਾਮ, ਭਗਵਾਨ ਦਾ ਨਾਮ ਲਿਆ ਕਰੋ। ਪਿਛਲੀ ਉਮਰ ਹੋ ਗਈ ਹੈ, ਭਗਵਾਨ ਵੱਲ ਮਨ ਲਾਓ। ਡਾਕਟਰ ਕਪੂਰ ਜੋ ਸਵਾਮੀ ਜੀ ਨੂੰ ਦਵਾਈ ਦੇਣ ਆਇਆ ਸੀ, ਉਹ ਵੀ ਕੋਲ ਹੀ ਬੈਠਾ ਸੀ। ਬਾਬਾ ਜੀ ਦੀ ਮੁਬਾਰਕ ਨਜ਼ਰ ਇਸ ਤੇ ਪਈ ਤੇ ਹੱਸ ਕੇ ਸਵਾਮੀ ਨੂੰ ਕਹਿਣ ਲੱਗੇ ਕਿ ਅਸੀਂ ਤਾਂ ਡਾਕਟਰਾਂ ਨੂੰ ਛੋਟਾ ਰੱਬ ਕਹਿੰਦੇ ਹਾਂ, ਕਿਉਂਕਿ ਇਹ ਸਰੀਰਕ ਰੋਗਾਂ ਦੀਆਂ ਸਭ ਮਰਜ਼ਾਂ ਜਾਣਦੇ ਹਨ, ਜਿਵੇਂ ਵੱਡਾ ਰੱਬ ਪਰਮਾਤਮਾ ਸਭ ਦੇ ਮਨਾਂ ਦੀਆਂ ਜਾਣਦਾ ਹੈ। ਬਾਬਾ ਜੀ ਹੱਸ ਕੇ ਕਹਿੰਦੇ, ਸਵਾਮੀ ਜੀ, ਤੁਸੀਂ ਡਾਕਟਰ ਕਪੂਰ ਨੂੰ ਦੂਰ ਬਿਠਾਇਆ ਕਰੋ, ਕਿਉਂਕਿ ਤੁਸੀਂ ਬਿਰਧ ਹੋ, ਜੇ ਛੋਟੇ ਰੱਬ ਦਾ ਤੁਹਾਨੂੰ ਧੱਕਾ ਵੱਜ ਗਿਆ ਤਾਂ ਚਕਨਾਚੂਰ ਕਰ ਦੇਵੇਗਾ। ਅਸੀਂ ਇਸ ਨੂੰ ਪਹਿਲਾਂ ਵੀ ਕਿਹਾ ਸੀ ਕਿ ਕਪੂਰ, ਬੜੇ ਲੋਕ ਗ੍ਰਹਿ ਤੋਂ ਡਰਦੇ ਹਨ, ਤੇਰੇ ਸਾਹਮਣੇ ਗ੍ਰਹਿ ਕਿਹੜੀ ਵੱਡੀ ਗੱਲ ਹੈ, ਉਸ ਨੂੰ ਮਲ ਕੇ ਚਕਨਾਚੂਰ ਕਰ ਦੇ। ਇਹ ਬਚਨ ਸੁਣ ਕੇ ਸਵਾਮੀ ਜੀ ਬਹੁਤ ਹੱਸਦੇ ਹਨ। ਬਾਬਾ ਜੀ ਬਚਨ ਕਰਕੇ ਸਵਾਮੀ ਜੀ ਅਤੇ ਡਾਕਟਰ ਕਪੂਰ ਨੂੰ ਖੁਸ਼ ਕਰੀ ਜਾਂਦੇ ਹਨ। ਇਸੇ ਤਰ੍ਹਾਂ 1.5 ਘੰਟਾ ਬਚਨ ਕਰਕੇ ਬਾਬਾ ਜੀ ਆਪਣੇ ਆਸਣ ਤੇ ਰਾਜਿੰਦਰ ਨਗਰ ਆ ਗਏ। ਕੁਝ ਦਿਨਾਂ ਬਾਅਦ ਸਵਾਮੀ ਜੀ ਫਿਰ ਢਿੱਲੇ ਹੋ ਗਏ ਅਤੇ ਆਪਣੇ ਸੇਵਾਦਾਰਾਂ ਨੂੰ ਕਹਿੰਦੇ, ਬਾਬਾ ਜੀ ਨੂੰ ਬੁਲਾਓ। ਸੇਵਾਦਾਰ ਕਹਿੰਦੇ, ਸਵਾਮੀ ਜੀ, ਤੁਸੀਂ ਤਾਂ ਕਲੇਰਾਂ ਵਾਲਿਆਂ ਦੇ ਚੇਲੇ ਬਣ ਗਏ ਹੋ ਅਤੇ ਉਹਨਾਂ ਨੂੰ ਹੀ ਯਾਦ ਕਰਦੇ ਰਹਿੰਦੇ ਹੋ। ਸਵਾਮੀ ਜੀ ਕਹਿਣ ਲੱਗੇ, ਉਹਨਾਂ ਨੇ ਸਾਡੇ ਮਨ ਦੀਆਂ ਬੁੱਝੀਆਂ ਹਨ, ਉਹ ਪੂਰਨ ਮਹਾਂਪੁਰਖ ਭਗਵਾਨ ਦਾ ਰੂਪ ਹਨ, ਉਹਨਾਂ ਦੇ ਦਰਸ਼ਨ ਮੈਨੂੰ ਜ਼ਰੂਰ ਕਰਾਓ। ਸੋ ਸਵਾਮੀ ਜੀ ਦੀ ਬੇਨਤੀ ਸੁਣ ਕੇ ਬਾਬਾ ਜੀ ਦੂਜੀ ਵਾਰ ਸਵਾਮੀ ਜੀ ਨੂੰ ਫੇਰ ਦਰਸ਼ਨ ਦੇ ਕੇ ਖੁਸ਼ ਕਰਕੇ ਆਏ। ਇਸ ਤਰ੍ਹਾਂ ਬਾਬਾ ਜੀ ਦਾ ਅਤੇ ਗੋਸਵਾਮੀ ਗਣੇਸ਼ ਦੱਤ ਜੀ ਦਾ ਆਪਸ ਵਿੱਚ ਬਹੁਤ ਪਿਆਰ ਸੀ।
ਸਾਖੀ ਰਾਸ਼ਟਰਪਤੀ। ਦਿੱਲੀ ਦੇ ਰਜਿੰਦਰਾ ਨਗਰ ਵਿੱਚ ਬਾਬਾ ਜੀ ਦੇ ਦੀਵਾਨਾਂ ਵਿੱਚ ਸੰਗਤ ਦਾ ਭਾਰੀ ਇਕੱਠ ਹੋ ਰਿਹਾ ਹੈ। ਬਾਬਾ ਜੀ ਨੇ ਪੰਜਾਬ ਤੋਂ ਜਥੇਦਾਰ ਭਾਈ ਊਦਾ ਸਿੰਘ ਜੀ, ਭਾਈ ਦਾਨ ਸਿੰਘ ਜੀ, ਭਾਈ ਸੁੱਚਾ ਸਿੰਘ ਜੀ ਤੇ ਹੋਰ ਵੀ 100-125 ਚੰਗੇ ਚੰਗੇ ਪਾਠੀ ਮੰਗਵਾ ਕੇ ਇਕੋਤਰੀ ਸ਼ੁਰੂ ਕਰ ਦਿੱਤੀ। ਪਾਠਾਂ ਦੀਆਂ ਲੜੀਆਂ ਚੱਲ ਰਹੀਆਂ ਹਨ। ਦਰਬਾਰ ਵਿੱਚ ਬਾਬਾ ਜੀ ਦੇ ਹੈੱਡ ਰਾਗੀ ਭਾਈ ਕੇਹਰ ਸਿੰਘ ਜੀ ਕੀਰਤਨ ਦੀ ਪਹਿਲੀ ਡਿਊਟੀ ਕਰਦੇ ਹਨ। ਉਪਰੰਤ ਸੰਤ ਸੁਜਾਨ ਸਿੰਘ ਜੀ, ਰਾਗੀ ਸੁਰਜਨ ਸਿੰਘ ਜੀ, ਸਿੰਧੀ ਚੇਲਾ ਰਾਮ ਜੀ, ਭਾਈ ਹਰਬੰਸ ਸਿੰਘ ਜੀ ਜਗਾਧਰੀ ਵਾਲੇ, ਭਾਈ ਗੁਰਮੁਖ ਸਿੰਘ ਜੀ, ਭਾਈ ਬਹਾਦਰ ਸਿੰਘ ਜੀ ਜਲੰਧਰ ਵਾਲੇ, ਭਾਈ ਵਾਹਿਗੁਰੂ ਸਿੰਘ ਜੀ, ਭਾਈ ਰਾਮ ਸਿੰਘ ਜੀ ਮੁਜ਼ੱਫਰਨਗਰ ਵਾਲੇ, ਪ੍ਰੋਫੈਸਰ ਹਰਚੰਦ ਸਿੰਘ ਜੀ ਲੁਧਿਆਣਾ, Sohan Singh supervisor radio station Jalandhar, Pyar Lal Thuniya Ram Jalandhar, Davinder Singh Jalandhar ਤੇ ਗਿਆਨੀ ਗਿਆਨ ਸਿੰਘ ਜੀ ਦੁਆਬੇ ਵਾਲਿਆਂ ਦੇ ਜਥੇ ਦਰਬਾਰ ਵਿੱਚ ਹਾਜ਼ਰੀ ਭਰ ਰਹੇ ਹਨ। ਸਰਦਾਰ ਸੁਰਜੀਤ ਸਿੰਘ ਮਜੀਠੀਆ, ਸਰਦਾਰ ਰਾਏ ਬਹਾਦਰ ਵਿਸਾਖਾ ਸਿੰਘ ਜੀ, ਕਵੀ ਮਧੂਸੂਦਨ ਸਿੰਘ ਜੀ, ਬਿਰਲਾ ਸੇਠ ਜੁਗਲ ਕਿਸ਼ੋਰ ਤੇ ਉਹਨਾਂ ਦੇ ਮੰਦਰ ਦੇ ਪੁਜਾਰੀ ਨਰਾਇਣ ਦਾਸ, ਡਾਕਟਰ ਕਪੂਰ ਜੀ, ਗੋਸਵਾਮੀ ਗਣੇਸ਼ ਦੱਤ ਜੀ ਆਦਿ ਤੇ ਹੋਰ ਵੀ ਕਈ ਪਤਵੰਤੇ ਦਰਬਾਰ ਵਿੱਚ ਪਹੁੰਚ ਕੇ ਕੀਰਤਨ ਤੇ ਬਾਬਾ ਜੀ ਦੇ ਬਚਨ ਸਰਵਣ ਕਰਦੇ ਹਾਜ਼ਰੀਆਂ ਭਰਦੇ। ਬਿਰਲਾ ਸੇਠ ਤੇ ਗੋਸਵਾਮੀ ਜੀ ਨੇ ਬਾਬਾ ਜੀ ਦੀ ਕਰਨੀ ਕਮਾਈ ਦੀ ਗੱਲ ਜਾ ਕੇ ਰਾਸ਼ਟਰਪਤੀ ਰਜਿੰਦਰ ਪ੍ਰਸਾਦ ਜੀ ਨੂੰ ਦੱਸੀ ਤੇ ਕਿਹਾ ਕਿ ਤੁਹਾਨੂੰ ਵੀ ਜਾ ਕੇ ਬਾਬਾ ਜੀ ਦੇ ਦਰਸ਼ਨ ਕਰਨੇ ਚਾਹੀਦੇ ਹਨ। ਬਾਬਾ ਜੀ ਦੀ ਮਹਿਮਾ ਸੁਣ ਕੇ 19 ਮਾਰਚ 1958 ਨੂੰ ਡਾਕਟਰ ਰਜਿੰਦਰਾ ਪ੍ਰਸਾਦ ਜੀ ਦਰਬਾਰ ਵਿੱਚ ਬਾਬਾ ਜੀ ਦੇ ਦਰਸ਼ਨ ਕਰਨ ਪਹੁੰਚੇ। ਰਾਗੀ ਸਿੰਘਾਂ ਨੇ ਹਾਜ਼ਰੀਆਂ ਭਰੀਆਂ। ਉਪਰੰਤ ਬਾਬਾ ਜੀ ਨੇ ਅੰਮ੍ਰਿਤ ਬਚਨ ਸ਼ੁਰੂ ਕੀਤੇ ਕਿ ਇਹ ਘਰ ਗੁਰੂ ਨਾਨਕ ਦਾ ਹੈ, ਜੋ ਸਭ ਦਾ ਸਾਂਝਾ ਹੈ। ਕੋਈ ਵੀ ਸ਼ਰਧਾ ਨਾਲ ਚੱਲ ਕੇ ਆਵੇ, ਗੁਰੂ ਨਾਨਕ ਸਭ ਨੂੰ ਦਾਤਾਂ ਦਿੰਦਾ ਹੈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨ ਆਵਈ, ਅਗਨਤ ਭਰੇ ਭੰਡਾਰ। ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨ ਜਾਈ। ਜੋ ਮਾਂਗੇ ਠਾਕੁਰ ਅਪਨੇ ਤੇ, ਸੋਈ ਸੋਈ ਦੇਵੈ। ਗੁਰੂ ਘਰੋਂ ਜੁਗਾਂ ਜੁਗੰਤਰ ਤੱਕ ਦਾਤਾਂ ਮਿਲਦੀਆਂ ਹਨ, ਪਰ ਬੰਦਾ ਗੁਰੂ ਨੂੰ ਯਾਦ ਰੱਖੇ ਜਿਸ ਨੇ ਆਪਾਂ ਨੂੰ ਦਾਤਾਂ ਦਿੱਤੀਆਂ ਹਨ। ਉਸ ਦਾਤੇ ਨੂੰ ਹਰ ਵੇਲੇ ਯਾਦ ਰੱਖੋ। ਪਰਮਾਤਮਾ ਦਾ ਨਾਮ ਲੈਣਾ ਹਰ ਇਨਸਾਨ ਦਾ ਫਰਜ਼ ਹੈ। ਜੇ ਗੁਰਸਿੱਖ ਹੈ ਤਾਂ ਅੰਮ੍ਰਿਤ ਵੇਲੇ ਉੱਠ ਕੇ ਗੁਰਬਾਣੀ ਪੜ੍ਹੇ, ਨਿਤਨੇਮ ਕਰੇ, ਵਾਹਿਗੁਰੂ ਗੁਰਮੰਤਰ ਜਾਂ ਪਹਿਲੀ ਪੌੜੀ ਦਾ ਸਿਮਰਨ ਕਰੇ। ਹਿੰਦੂ ਹੈ ਤਾਂ ਰਾਮ ਰਾਮ ਦੀ ਮਾਲਾ ਫੇਰੇ, ਸੁਆਸਾਂ ਦਾ ਦਸਵੰਧ ਕੱਢੇ, 24 ਘੰਟਿਆਂ ਵਿੱਚੋਂ 2-2.5 ਘੰਟੇ ਨਿਤਨੇਮ ਕਰੇ।
ਇਸ ਤਰ੍ਹਾਂ ਸਾਂਝਾ ਉਪਦੇਸ਼ ਦੇ ਕੇ ਬਾਬਾ ਜੀ ਨੇ ਬਚਨਾਂ ਦੀ ਸਮਾਪਤੀ ਕੀਤੀ। ਬਾਬਾ ਜੀ ਦੇ ਅੰਮ੍ਰਿਤ ਬਚਨ ਸੁਣ ਕੇ ਰਜਿੰਦਰਾ ਪ੍ਰਸਾਦ ਜੀ ਬਹੁਤ ਖੁਸ਼ ਹੋਏ। ਸਮਾਪਤੀ ਉਪਰੰਤ ਉਹਨਾਂ ਨੇ ਕੁਝ ਮਿੰਟ ਲਏ ਤੇ ਕਿਹਾ ਕਿ ਮੈਂ ਬੜਾ ਹੀ ਵਡਭਾਗੀ ਹਾਂ ਜੋ ਅੱਜ ਮੈਨੂੰ ਪੂਰਨ ਮਹਾਂਪੁਰਖਾਂ ਦੇ ਦਰਸ਼ਨ ਹੋਏ ਹਨ। ਬਾਬਾ ਜੀ ਨੇ ਸਾਡੇ ਤੇ ਬੜੀ ਕਿਰਪਾ ਕੀਤੀ ਹੈ ਜੋ ਦਿੱਲੀ ਆ ਕੇ ਦਰਸ਼ਨ ਦਿੱਤੇ ਹਨ। ਸਾਰੀ ਦਿੱਲੀ ਦੀ ਸੰਗਤ ਵੱਲੋਂ ਬਾਬਾ ਜੀ ਨੂੰ ਜੀ ਆਇਆਂ ਕਿਹਾ ਜਾਂਦਾ ਹੈ ਤੇ ਸਾਡੀ ਬੇਨਤੀ ਹੈ ਕਿ ਜਦੋਂ ਵੀ ਬਾਬਾ ਜੀ ਕੋਲ ਸਮਾਂ ਹੋਵੇ, ਰਾਸ਼ਟਰਪਤੀ ਭਵਨ ਵਿੱਚ ਦਰਸ਼ਨ ਦੇ ਕੇ ਕਿਰਤਾਰਥ ਕਰਨ। ਅਸੀਂ ਆਪ ਜੀ ਦੇ ਪਵਿੱਤਰ ਚਰਨ ਪਵਾ ਕੇ ਰਾਸ਼ਟਰਪਤੀ ਭਵਨ ਨੂੰ ਵੀ ਪਵਿੱਤਰ ਕਰਨਾ ਚਾਹੁੰਦੇ ਹਾਂ। ਇਤਨੀ ਬੇਨਤੀ ਕਰਕੇ ਰਾਸ਼ਟਰਪਤੀ ਬਾਬਾ ਜੀ ਨੂੰ ਨਮਸਕਾਰ ਕਰਕੇ ਚਲੇ ਗਏ। ਇਸ ਸਮੇਂ ਨੂੰ ਵੇਖ ਕੇ ਸਾਰੀਆਂ ਹੀ ਸੰਗਤਾਂ ਗਦਗਦ ਹੋ ਰਹੀਆਂ ਸਨ। ਅੱਜ ਬਾਬਾ ਜੀ ਦੇ ਦਰਬਾਰ ਵਿੱਚ ਰਾਸ਼ਟਰਪਤੀ, ਗੋਸਵਾਮੀ ਜੀ, ਬਿਰਲਾ ਸੇਠ ਅਤੇ ਹੋਰ ਵੀ ਪਤਵੰਤੇ ਬਾਬਾ ਜੀ ਦੇ ਦਰਸ਼ਨ ਕਰਕੇ ਆਪਣਾ ਸਮਾਂ ਸਫਲ ਕਰ ਰਹੇ ਹਨ। ਪਾਠਾਂ ਦੀਆਂ ਲੜੀਆਂ ਚੱਲ ਰਹੀਆਂ ਹਨ ਤੇ ਰਾਗੀ ਕੀਰਤਨ ਦੀ ਹਾਜ਼ਰੀ ਭਰ ਰਹੇ ਹਨ, ਜਿਸ ਵਿੱਚ ਬੇਸ਼ੁਮਾਰ ਸੰਗਤ ਜੁੜ ਬੈਠੀ ਸੀ। ਇਹ ਹੈ ਧੰਨ ਧੰਨ ਬਾਬਾ ਜੀ ਦੀ ਕਰਨੀ ਕਮਾਈ। ਸਾਖੀ ਭਾਈ ਹਰੀ ਸਿੰਘ ਦੀ। ਜ਼ਿਲ੍ਹਾ ਕਪੂਰਥਲਾ, ਤਹਿਸੀਲ ਨਕੋਦਰ ਦੇ ਕੋਲੇ ਪਿੰਡ ਚਾਨੀਆਂ ਦਾ ਮਿਸਤਰੀ ਹਰੀ ਸਿੰਘ ਦਿੱਲੀ ਵਿੱਚ ਇੱਟਾਂ ਦਾ ਕੰਮ ਕਰ ਰਿਹਾ ਸੀ। ਸੰਨ 1958 ਵਿੱਚ ਬਾਬਾ ਜੀ ਦੇ ਦਿੱਲੀ ਵਿੱਚ ਦੀਵਾਨ ਲੱਗ ਰਹੇ ਹਨ ਤਾਂ ਸੰਗਤਾਂ ਹੁੰਮ ਹੁਮਾ ਕੇ ਦੀਵਾਨ ਨੂੰ ਜਾਂਦੀਆਂ ਹਨ ਤੇ ਲਾਭ ਉਠਾਉਂਦੀਆਂ ਹਨ। ਇਸ ਨੇ ਕਈ ਜਾਣਿਆਂ ਤੋਂ ਪੁੱਛਣਾ ਕਿ ਭਾਈ ਕਿੱਥੇ ਜਾ ਰਹੇ ਹੋ, ਤਾਂ ਸੰਗੀਆਂ ਨੇ ਦੱਸਣਾ ਕਿ ਕਲੇਰਾਂ ਵਾਲੇ ਬਾਬਾ ਈਸ਼ਰ ਸਿੰਘ ਜੀ ਦੇ ਦੀਵਾਨ ਲੱਗਦੇ ਹਨ, ਅਸੀਂ ਉਹਨਾਂ ਦੇ ਦਰਸ਼ਨ ਕਰਨ ਤੇ ਬਚਨ ਸੁਣਨ ਜਾਂਦੇ ਹਾਂ। ਕਈਆਂ ਨੇ ਇਸ ਨੂੰ ਵੀ ਕਿਹਾ ਕਿ ਤੂੰ ਵੀ ਚੱਲਿਆ ਕਰ, ਪਰ ਇਹ ਕਮਿਊਨਿਸਟ ਖਿਆਲਾਂ ਵਾਲਾ ਬੰਦਾ ਸੀ। ਇਹ ਕਹਿੰਦਾ ਸੀ, ਐਵੇਂ ਸਾਧਾਂ ਦੇ ਟਕਵੰਜ ਹੁੰਦੇ ਹਨ, ਮੈਂ ਨਹੀਂ ਕਿਸੇ ਸਾਧ ਨੂੰ ਮੰਨਦਾ। ਇੱਕ ਦਿਨ ਉਹ ਘਰ ਵਾਲੇ ਜਿਨ੍ਹਾਂ ਦੇ ਘਰੇ ਇਹ ਕੰਮ ਕਰਦਾ ਸੀ, ਜ਼ੋਰ ਪਾ ਕੇ ਇਸ ਨੂੰ ਨਾਲ ਲੈ ਗਏ। ਜਦੋਂ ਰਸਤੇ ਵਿੱਚ ਉਹਨਾਂ ਨੇ ਪ੍ਰਸ਼ਾਦ ਲਿਆ ਤਾਂ ਇਸ ਨੂੰ ਵੀ ਪ੍ਰਸ਼ਾਦ ਲੈਣ ਲਈ ਕਹਿ ਦਿੱਤਾ। ਇਸ ਨੇ ਉਹਨਾਂ ਦੀ ਸ਼ਰਮ ਖਾ ਕੇ ਦੋ ਸੇਬ ਲੈ ਲਏ, ਪਰਨੇ ਵਿੱਚ ਬੰਨ੍ਹ ਕੇ ਮੋਢੇ ਤੇ ਪਿੱਛੇ ਲਟਕਾ ਲਏ। ਜਦੋਂ ਬਾਬਾ ਜੀ ਦੇ ਕੋਲ ਗਏ ਤਾਂ ਸੰਗਤ ਮਠਿਆਈਆਂ, ਫਲਾਂ ਦੀਆਂ ਟੋਕਰੀਆਂ ਅਤੇ ਪੇਟੀਆਂ ਲਈ ਖੜ੍ਹੀ ਹੈ, ਮੱਥਾ ਟੇਕਣ ਨੂੰ ਸਮਾਂ ਨਹੀਂ ਮਿਲਦਾ। ਇਸ ਨੇ ਸੋਚਿਆ ਕਿ ਮਨਾ, ਇੱਥੇ ਲੋਕ ਸੇਬਾਂ ਦੀਆਂ ਪੇਟੀਆਂ ਲਈ ਖੜ੍ਹੇ ਹਨ, ਤੇਰੇ ਦੋ ਸੇਬਾਂ ਨੂੰ ਕਿਸ ਨੇ ਪੁੱਛਣਾ ਹੈ। ਇਹ ਸ਼ਰਮ ਦਾ ਮਾਰਿਆ ਸੇਬਾਂ ਨੂੰ ਦੁਪੱਟੇ ਵਿੱਚ ਲਪੇਟ ਕੇ ਸਾਰੀ ਸੰਗਤ ਤੋਂ ਪਿੱਛੇ ਜਿਹੇ ਹੋ ਕੇ ਖੜ੍ਹ ਗਿਆ। ਅੰਤਰਯਾਮੀ ਬਾਬਾ ਜੀ ਨੇ ਇੱਕ ਸੇਵਾਦਾਰ ਨੂੰ ਹੁਕਮ ਕਰਕੇ ਇਸ ਨੂੰ ਆਪਣੇ ਕੋਲ ਬੁਲਾਇਆ। ਇਸ ਨੂੰ ਸੇਵਾਦਾਰ ਨੇ ਪੁੱਛਿਆ ਕਿ ਹਰੀ ਸਿੰਘ ਤੇਰਾ ਨਾਂ ਹੈ? ਤਾਂ ਇਸ ਨੇ ਕਿਹਾ, ਜੀ ਹਾਂ। ਸੇਵਾਦਾਰ ਕਹਿਣ ਲੱਗਾ, ਤਾਂ ਚੱਲ ਫਿਰ ਤੈਨੂੰ ਬਾਬਾ ਜੀ ਨੇ ਬੁਲਾਇਆ ਹੈ।
ਇਹ ਹੈਰਾਨ ਜਿਹਾ ਹੋ ਗਿਆ ਕਿ ਬਾਬਾ ਜੀ ਮੇਰਾ ਨਾਮ ਕਿਵੇਂ ਜਾਣ ਗਏ ਤੇ ਇੰਨੇ ਇਕੱਠ ਵਿੱਚ ਮੈਨੂੰ ਕਿਵੇਂ ਯਾਦ ਕੀਤਾ ਹੈ। ਇਹ ਸੇਵਾਦਾਰ ਦੇ ਨਾਲ ਤੁਰ ਪਿਆ ਤੇ ਜਾ ਕੇ ਉਤਲੇ ਜਿਹੇ ਮਨੋਂ ਮੱਥਾ ਟੇਕ ਕੇ ਬਾਬਾ ਜੀ ਕੋਲ ਖੜ੍ਹ ਗਿਆ। ਬਾਬਾ ਜੀ ਹੱਸ ਕੇ ਕਹਿਣ ਲੱਗੇ, ਲਿਆ ਜਿਹੜਾ ਪ੍ਰਸ਼ਾਦ ਲੈ ਕੇ ਆਇਆ ਹੈ, ਹੁਣ ਦੁਪੱਟੇ ਵਿੱਚ ਲੁਕੋਈ ਫਿਰਦਾ ਹੈ। ਇਸ ਨੇ ਸੇਬ ਕੱਢ ਕੇ ਬਾਬਾ ਜੀ ਦੇ ਪੇਸ਼ ਕਰ ਦਿੱਤੇ ਤੇ ਚਰਨਾਂ ਤੇ ਢਹਿ ਪਿਆ। ਬਾਬਾ ਜੀ ਨੇ ਇੱਕ ਸੇਬ ਰੱਖ ਲਿਆ ਤੇ ਇੱਕ ਆਪਣੇ ਮੁਬਾਰਕ ਹੱਥਾਂ ਨਾਲ ਇਸ ਨੂੰ ਦੇ ਦਿੱਤਾ। ਇਸ ਸੇਬ ਨੂੰ ਛਕ ਕੇ ਇਸ ਦਾ ਜੀਵਨ ਹੀ ਪਲਟਾ ਖਾ ਗਿਆ। ਇਸ ਨੇ ਬਾਬਾ ਜੀ ਦੇ ਹੁਕਮ ਅਨੁਸਾਰ ਅੰਮ੍ਰਿਤ ਛਕ ਲਿਆ ਤੇ ਨਿਤਨੇਮੀ ਬਣ ਕੇ ਬਾਬਾ ਜੀ ਦੀ ਸੰਗਤ ਕਰਦਾ ਰਿਹਾ। ਕੁਝ ਸਮੇਂ ਬਾਅਦ ਇਹ ਦਿੱਲੀ ਤੋਂ ਕੰਮ ਕਰਕੇ ਜੈਪੁਰ ਕੰਮ ਤੇ ਜਾ ਲੱਗਾ, ਪਰ ਨਿਤਨੇਮ ਉਸੇ ਤਰ੍ਹਾਂ ਹੀ ਕਰਦਾ ਰਿਹਾ। ਇੱਕ ਦਿਨ ਕੰਧ ਕੱਢਦਾ ਕੱਢਦਾ ਬਹੁਤ ਉੱਚੀ ਪੈੜ ਤੋਂ ਡਿੱਗ ਪਿਆ, ਪਰ ਪਤਾ ਨਹੀਂ ਹੇਠੋਂ ਕਿਸ ਚੀਜ਼ ਨੇ ਬਚਾਇਆ ਕਿ ਇਸ ਦੇ ਕੋਈ ਸੱਟ ਨਾ ਲੱਗੀ। ਤਾਂ ਇਹ ਬੜਾ ਹੀ ਹੈਰਾਨ ਹੋਇਆ ਤੇ ਮਨ ਵਿੱਚ ਸੋਚੀ ਜਾਂਦਾ ਹੈ ਕਿ ਐਡੀ ਉੱਪਰੋਂ ਡਿੱਗ ਕੇ ਵੀ ਕੋਈ ਸੱਟ ਨਹੀਂ ਲੱਗੀ। ਉਸੇ ਰਾਤ ਹੀ ਇਸ ਨੂੰ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਦੇ ਦਰਸ਼ਨ ਹੋਏ ਤੇ ਬਚਨ ਹੋਇਆ ਕਿ ਜਿਸ ਗੁਰੂ ਦੇ ਬਣੀਏ ਉਹ ਗੁਰੂ ਰੱਖਿਆ ਵੀ ਕਰਦਾ ਹੈ। ਅੰਮ੍ਰਿਤ ਛਕਿਆ ਅਤੇ ਨਿਤਨੇਮ ਕਰਦਾ ਹੋਣ ਕਰਕੇ ਤੇਰਾ ਬਚਾਓ ਹੋ ਗਿਆ ਹੈ। ਇੰਨਾ ਬਚਨ ਕਰਕੇ ਅਲੋਪ ਹੋ ਗਏ। ਇਸ ਦੀ ਸ਼ਰਧਾ ਪਹਿਲਾਂ ਨਾਲੋਂ ਵੀ ਵੱਧ ਗਈ। ਇਸ ਨੂੰ ਜਦੋਂ ਵੀ ਸਮਾਂ ਮਿਲਦਾ ਤਾਂ ਇਹ ਨਾਨਕਸਰ ਆ ਕੇ ਬਾਬਾ ਜੀ ਦੇ ਦਰਸ਼ਨ ਕਰ ਜਾਂਦਾ। ਇਹ ਅਖੀਰ ਤੱਕ ਨਾਨਕਸਰ ਦੀ ਸੰਗਤ ਅਤੇ ਨਿਤਨੇਮ ਕਰਦਾ ਰਿਹਾ। ਸਾਖੀ ਭਾਈ ਹਰਬੰਸ ਸਿੰਘ ਜੀ। ਬਾਬਾ ਜੀ ਦਿੱਲੀ ਦੀਆਂ ਸੰਗਤਾਂ ਨੂੰ ਤਾਰ ਰਹੇ ਹਨ। ਪਹਿਲੇ ਰਜੌਰੀ ਗਾਰਡਨ ਦੀਵਾਨ ਲੱਗੇ, ਹੁਣ ਰਜਿੰਦਰਾ ਨਗਰ ਵੀ ਸੰਗਤ ਦੀ ਬੇਨਤੀ ਕਰਨ ਤੇ ਬਾਬਾ ਜੀ ਨੇ ਦੀਵਾਨ ਲਾਉਣੇ ਸ਼ੁਰੂ ਕੀਤੇ। ਸੰਗਤਾਂ ਲਾਭ ਉਠਾ ਰਹੀਆਂ ਹਨ। ਸ਼ਾਮ ਦਾ ਦਰਬਾਰ ਸਜਿਆ ਹੈ। ਬਾਬਾ ਜੀ ਦੀਵਾਨ ਵਾਲੀ ਜਗ੍ਹਾ ਜਾਂਦੇ ਜਾਂਦੇ ਰਸਤੇ ਵਿੱਚ ਰੁਕ ਗਏ ਅਤੇ ਸੰਗੀਆਂ ਨਾਲ ਬਚਨ ਬਿਲਾਸ ਸ਼ੁਰੂ ਕਰ ਦਿੱਤੇ। ਹੁਣ ਇੱਕ ਰਾਮਗੜ੍ਹੀਆ ਭਾਈ ਹਰਬੰਸ ਸਿੰਘ ਹੱਥ ਬੰਨ੍ਹ ਕੇ ਨੇੜੇ ਹੋ ਕੇ ਬੇਨਤੀ ਕਰਨ ਲੱਗਿਆ। ਇਸ ਦੇ ਬੋਲਣ ਤੋਂ ਪਹਿਲਾਂ ਹੀ ਬਾਬਾ ਜੀ ਕਹਿੰਦੇ, ਜਾ ਕੀਰਤਨ ਕਰ ਅਤੇ ਸੁਣ। ਕੁਝ ਮਿੰਟਾਂ ਬਾਅਦ ਇਸ ਨੇ ਫੇਰ ਕੁਝ ਬੇਨਤੀ ਕਰਨੀ ਚਾਹੀ ਤਾਂ ਬਾਬਾ ਜੀ ਕਹਿਣ ਲੱਗੇ, ਜਾ ਕੀਰਤਨ ਕਰ ਅਤੇ ਸੁਣ। ਇਹ ਫੇਰ ਚੁੱਪ ਕਰ ਗਿਆ। ਜਦੋਂ ਤੀਸਰੀ ਵਾਰ ਹੱਥ ਬੰਨ੍ਹ ਕੇ ਬੇਨਤੀ ਕਰਨ ਲੱਗਾ ਤਾਂ ਬਾਬਾ ਜੀ ਕਹਿੰਦੇ, ਭਲਿਆ ਬਚਨ ਮੰਨੀਦਾ ਹੁੰਦਾ ਹੈ, ਤੈਨੂੰ ਕਿਹਾ ਕੀਰਤਨ ਕਰ ਅਤੇ ਸੁਣ। ਇਹ ਕਹਿੰਦਾ, ਜੀ ਸੱਤ ਬਚਨ, ਪਰ ਮਨ ਵਿੱਚ ਸੋਚਦਾ ਹੈ, ਕੀਰਤਨ ਤਾਂ ਮੈਨੂੰ ਆਉਂਦਾ ਨਹੀਂ, ਕਿਵੇਂ ਕਰਾਂ? ਪਰ ਬਾਬਾ ਜੀ ਦਾ ਬਚਨ ਮੰਨ ਕੇ ਦਰਬਾਰ ਵਿੱਚ ਜਾ ਕੇ ਹੈੱਡ ਰਾਗੀ ਭਾਈ ਕੇਹਰ ਸਿੰਘ ਜੀ ਦੇ ਮਗਰ ਬੈਠ ਕੇ ਉੱਚੀ ਉੱਚੀ ਬੋਲਣ ਲੱਗ ਪਿਆ। ਅਗਲੇ ਦਿਨ ਹੀ ਵਾਜਾ ਲੈ ਕੇ ਭਾਈ ਕੇਹਰ ਸਿੰਘ ਤੋਂ ਸਿੱਧਾ ਕੀਰਤਨ ਸਿੱਖਣਾ ਸ਼ੁਰੂ ਕਰ ਦਿੱਤਾ। ਕਹਿੰਦਾ, ਮੈਨੂੰ ਬਾਬਾ ਜੀ ਦਾ ਹੁਕਮ ਹੈ। ਇਸ ਨੇ ਕਈ ਸ਼ਬਦ ਸਿੱਖ ਲਏ ਅਤੇ ਆਪਣੇ ਘਰੇ ਹੀ ਕੀਰਤਨ ਸ਼ੁਰੂ ਕਰ ਦਿੱਤਾ।
ਇਸ ਨੂੰ ਐਸਾ ਰਸ ਆਉਣ ਲੱਗਿਆ, ਕਈ ਕਈ ਘੰਟੇ ਕੀਰਤਨ ਕਰਦਾ ਰਿਹਾ ਕਰੇ। ਨਾਲ ਇਸ ਦੇ ਮੁੰਡੇ ਬਲਵਿੰਦਰ ਸਿੰਘ, ਰਵਿੰਦਰ ਸਿੰਘ, ਬਾਵਾ ਸਿੰਘ ਇਹ ਵੀ ਮਦਦ ਦੇਣ ਲੱਗ ਪਏ। ਇਸ ਦੇ ਤਿੰਨੇ ਭਾਈ ਸਰਦਾਰ ਤਰਲੋਕ ਸਿੰਘ, ਸਰਦਾਰ ਮਹਿੰਦਰ ਸਿੰਘ, ਸਰਦਾਰ ਗੁਰਸ਼ਰਨ ਸਿੰਘ ਇਹ ਵੀ ਨਾਲ ਬੈਠ ਕੇ ਮਦਦ ਦੇਣ ਲੱਗ ਪਏ। ਸਰਦਾਰ ਹਰਬੰਸ ਸਿੰਘ ਦੇ ਘਰੋਂ ਇਹ ਵੀ ਬੜੇ ਪਿਆਰ ਨਾਲ ਸੰਗਤ ਦੀ ਸੇਵਾ ਕਰਨ ਲੱਗੇ। ਇਹਨਾਂ ਨੇ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਘਰੇ ਲੈ ਆਂਦੇ, ਪੁੰਨਿਆ ਲਾਉਣ ਲੱਗ ਪਏ। ਬੜਾ ਇਕੱਠ ਹੋਣ ਲੱਗ ਪਿਆ। ਪਹਿਲਾਂ ਭਾਈ ਹਰਬੰਸ ਸਿੰਘ, ਫਿਰ ਸੰਤ ਹਰਬੰਸ ਸਿੰਘ, ਉਸ ਤੋਂ ਬਾਅਦ ਲੋਕ ਬਾਬਾ ਹਰਬੰਸ ਸਿੰਘ ਕਹਿਣ ਲੱਗ ਪਏ। ਸੋ ਜਿਸ ਵੇਲੇ ਸੰਗਤ ਦਾ ਜ਼ਿਆਦਾ ਇਕੱਠ ਹੋਣ ਲੱਗਿਆ ਤਾਂ ਇਹਨਾਂ ਨੇ ਸੰਨ 1970 ਵਿੱਚ ਤਿਲਕ ਨਗਰ ਜਗ੍ਹਾ ਲੈ ਕੇ ਗੁਰਦੁਆਰਾ ਬਣਾ ਲਿਆ, ਜਿਸ ਦਾ ਨਾਮ ਗੁਰਦੁਆਰਾ ਈਸ਼ਰਸਰ ਰੱਖਿਆ। ਸੰਤ ਹਰਬੰਸ ਸਿੰਘ ਜੀ ਕੀਰਤਨ ਦੇ ਐਸੇ ਰਸੀਏ ਬਣੇ, ਕੀਰਤਨ ਕਰਦਿਆਂ ਟਾਈਮ ਚੜ੍ਹਾਈ ਹੀ ਜਾਣਾ, ਥੱਕਦੇ ਹੀ ਨਹੀਂ ਸਨ। ਨਾਲ ਹੀ ਇਹਨਾਂ ਦਾ ਪੋਤਰਾ ਮਨਜੀਤ ਸਿੰਘ 17 ਕੁ ਸਾਲ ਦਾ, ਇਹ ਵੀ ਨਾਲ ਕੀਰਤਨ ਦੀ ਮਦਦ ਦੇਣ ਲੱਗ ਪਏ। ਸੰਤ ਹਰਬੰਸ ਸਿੰਘ ਜੀ ਬਾਬਾ ਜੀ ਦੀ ਸ਼ਰਧਾ ਨਾਲ ਬਹੁਤ ਸੇਵਾ ਕਰਦੇ ਰਹੇ, ਨਾਲ ਸੰਗਤ ਨੂੰ ਵੀ ਲੈ ਕੇ ਆਉਣਾ। ਜਿਸ ਵੇਲੇ ਬਾਬਾ ਜੀ ਦੇ ਦਿੱਲੀ ਗੁਲਾਬੀ ਬਾਗ ਅਤੇ ਬਿਰਲੇ ਮੰਦਰ ਕੋਲ ਇਕੱਠੇ ਹੀ 2.5 ਮਹੀਨੇ ਦੀਵਾਨ ਲੱਗੇ। ਇਸ ਸਮੇਂ ਸੰਗਤ ਨੂੰ ਨਾਲ ਲਿਆ ਕੇ ਸੰਤ ਹਰਬੰਸ ਸਿੰਘ ਜੀ ਬਾਬਾ ਜੀ ਦੇ ਦਰਸ਼ਨ ਕਰਦੇ ਅਤੇ ਸੇਵਾ ਵੀ ਕਰਦੇ ਰਹੇ। ਨਾਨਕਸਰ 13 ਭਾਦਰੋਂ ਬਰਸੀ ਤੇ ਵੀ ਸੰਗਤ ਲੈ ਕੇ ਆਉਂਦੇ ਰਹੇ। ਬਾਬਾ ਜੀ ਦੀ ਬਰਸੀ ਅਤੇ ਜਨਮ ਦਿਨ ਆਪ ਦੇ ਅਸਥਾਨ ਉੱਤੇ ਮਨਾਉਂਦੇ ਰਹੇ। ਸੋ ਇਹਨਾਂ ਨੇ ਸਾਰਾ ਸਮਾਂ ਕੀਰਤਨ ਕਰਦਿਆਂ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਰਦਿਆਂ ਲੰਘਾਇਆ। ਬਹੁਤ ਸੰਗਤਾਂ ਨੂੰ ਗੁਰੂ ਨਾਲ ਜੋੜਿਆ। ਇਸ ਤਰ੍ਹਾਂ ਗੁਰੂ ਜੀ ਦੀ ਯਾਦ ਵਿੱਚ ਸਮਾਂ ਬਤੀਤ ਕੀਤਾ। ਧੰਨ ਬਾਬਾ ਜੀ, ਜਿਨ੍ਹਾਂ ਨੇ ਸੁੱਤੇ ਹੀ ਬਚਨ ਕਰਕੇ ਭਾਈ ਹਰਬੰਸ ਸਿੰਘ ਨੂੰ ਕਿੱਡੀ ਵੱਡੀ ਕੀਰਤਨ ਦੀ ਦਾਤ ਦਿੱਤੀ। ਸੰਨ 1958 ਤੋਂ ਲੈ ਕੇ ਸੰਨ 2007 ਤੱਕ ਇਹਨਾਂ ਨੇ ਕੀਰਤਨ ਕੀਤਾ ਅਤੇ ਸੰਗਤਾਂ ਨੂੰ ਗੁਰੂ ਨਾਲ ਜੋੜਦੇ ਹੋਏ 2007 ਵਿੱਚ 8 ਅਪ੍ਰੈਲ ਨੂੰ ਸਰੀਰ ਛੱਡ ਕੇ ਮਾਲਕ ਦੇ ਚਰਨਾਂ ਵਿੱਚ ਜਾ ਬਿਰਾਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।